ਨਾ ਤਾਂ ਕੀ ਮਸਲਾ ਕੀ ਕਰੀਏ ਇਹ ਮੇਰਾ ਨਾਮ ਅਰਵਿੰਦਰ ਸਿੰਘ ਆ ਜੀ ਪਿੰਡ ਮੇਰਾ ਸਾਧੂਵਾਲਾ ਮੈਂ ਨਮਾ ਸ਼ਹਿਰ ਰੋਡ ਪੰਪ ਦੇ ਸਾਹਮਣੇ ਆਪਣੇ ਯਾਰ ਦੋਸਤ ਕੋ ਕਿਸੇ ਕੋ ਖੜਾ ਦਿੰਦਾ ਜੀ ਤੇ ਇੱਕ ਟਿਪਰ ਆਇਆ ਰਕਾਰ ਟ੍ਰਾਂਸਪੋਰਟ ਦਾ ਬੈਠੇ ਬੱਚੇ ਤੇ ਉਹਨੇ ਟਿਪਰ ਚੜਾਤਾ ਜੀ ਮੈਂ ਰੋਧ ਕਰਨ ਤੇ ਉਹਨੇ ਮੇਰੇ ਨਾਲ ਕੁੱਟਮਾਰ ਕੀਤਾ ਗਾਲੀ ਗਲੋਚ ਕੀਤਾ ਠੀਕ ਆ ਜੀ ਤੇ ਮੈਂ ਲੇਨ ਪਾਰ ਕਰਕੇ ਭੱਜ ਕੇ ਆਪਣੀ ਜਾਨ ਬਚਾਈ ਤੇ ਮੈਂ ਥਾਣੇ ਪਹੁੰਚਿਆ ਜੀ ਕਿਸੇ ਤਰ੍ਹਾਂ ਠੀਕ ਆ ਜੀ ਮਗਰ ਫੇਰੇ ਮਗਰ ਥਾਣੇ ਤੱਕ ਆ ਕੇ ਉਹਨੇ ਥਾਣੇ ਤੇ ਆ ਕੇ ਮੈਨੂੰ ਧਮਕੀਆਂ ਦਿੱਤੀਆਂ ਜੀ ਉੱਥੇ ਉਹਨੇ ਮੈਨੂੰ ਗਾਲੀ ਗਲੋਚ ਕੀਤਾ ਮੈਨੂੰ ਕਹਿੰਦੇ ਕੁੱਤੇ ਜਮਾਰਾ ਤੈਨੂੰ ਦੱਸਦੇ ਆ ਠੀਕ ਹੈ ਜੀ ਤੇ ਬਾਕੀ ਮੈਂ ਇਨਸਾਫ ਚਾਹਣਾ ਜੀ ਮੇਰਾ ਇਨਸਾਫ ਹੋਣਾ ਚਾਹੀਦਾ ਜੀ ਜੇ ਥਾਣੇ ਤੁਸੀਂ ਆਏ ਪੁਲਿਸ ਵਾਲਿਆਂ ਨੇ ਕੀ ਕਿਹਾ ਪੁਲਿਸ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ ਪੁਲਿਸ ਵਾਲਿਆਂ ਨੇ ਮੇਰੀ ਕੋਈ ਨਹੀਂ ਸੁਣੀ ਪੁਲਿਸ ਵਾਲਿਆਂ ਨੇ ਉਹ ਟਾਉਨ ਦਾ ਪਰਚਾ ਦਰਜ ਕਰਤਾ ਜੀ ਮੇਰੇ ਖਿਲਾਫ ਕਿਉਂਕਿ ਡਿਪਰ ਮੰਨੂ ਥਾਣੇ ਜਾ ਕੇ ਧਮਕੀਆਂ ਦਿੱਤੀਆਂ ਮੈਨੂੰ ਕਹਿੰਦੇ ਅੱਧੇ ਘੰਟੇ ਤੱਕ ਅਫਸਰ ਨੇ ਆ ਜਾਣਾ ਤੇ ਫਿਰ ਤੈਨੂੰ ਦੱਸਦੇ ਆ ਹਾਂ ਜੀ ਮੈਨੂੰ ਕਹਿੰਦੇ ਅੱਧੇ ਘੰਟੇ ਤੱਕ ਅਫਸਰ ਆਣਾ ਫਿਰ ਨਵਾਸ਼ਾ ਰੋਡ ਦੇ ਪੰਪ ਦੇ ਸਾਹਮਣੇ ਬਿਲਕੁਲ ਅਵਤਾਰ ਟਿਪਰਾਂ ਵਾਲਾ ਆਇਆ ਕੋਈ ਬਦਮਾਸ਼ ਤੁਹਾਨੂੰ ਦੱਸਦੇ ਕਿ ਪੂਰਾ ਬਦਮਾਸ਼ ਮੰਨਿਆ ਗਿਆ ਉਹ ਬੰਦਾ ਉਹਦੇ ਬੰਦਿਆਂ ਨੇ ਟਿਪਰ ਕਿਸੇ ਬੱਚੇ ਦੇ ਵਿੱਚ ਦੋ ਵਾਰ ਜਾਨ ਪੁੱਜ ਕੇ ਮਾਰਿਆ ਪਹਿਲਾ ਇੱਕ ਵਾਰ ਬੈਕ ਕਰਕੇ ਮਾਰਿਆ ਤੇ ਉੱਥੇ ਇੱਕ ਵਿਚਾਰਾ ਬੰਦਾ ਖੜੇ ਬਲਵਿੰਦਰ ਨਾਮ ਦਾ ਬੰਦਾ ਵੀ ਸਾਧੋ ਵਾਲ ਤੋਂ ਇਹਨੇ ਵੈਸੇ ਵਿਰੋਧ ਕੀਤਾ ਇੱਕ ਇਨਸਾਨ ਇਹ ਨਾਦ ਕੇ ਪਾਈ ਤੇ ਕੀ ਕਰਦੇ ਪਏ ਜਾਨ ਕੇ ਨਾ ਮਾਰੂ ਵਿਚਾਰਾ ਬੱਚਾ ਆਇਆ ਛੋਟਾ ਜਿਹਾ ਉਹਨਾਂ ਨੇ ਉਲਟਾ ਟਰੱਕ 'ਚੋਂ ਉਤਰ ਕੇ ਦੋ ਆ ਬੰਦਿਆਂ ਨੇ ਇਹਨੂੰ ਦੇਖੋ ਆ ਕਿੰਨੇ ਬੁਰੀ ਤਰ੍ਹਾਂ ਕੁੱਟਿਆ ਤੇ ਉਲਟਾ ਚੰਗਾ ਕੁੱਟਿਆ ਬਚ ਖਾਣੇ ਜਦੋਂ ਆਇਆ ਤੇ ਉਹ ਵੀ ਮਗਰ ਆ ਗਏ ਦੂਆ ਬੰਦੇ ਨੇ ਬਲਦਨ ਰੱਜ ਕੇ ਕੁੱਟਿਆ ਖਾਣੇ ਆਇਆ ਜਦੋਂ ਇਹਨੇ ਥਾਣੇ ਆ ਕੇ ਬਚਿਆ ਤਾਂ ਉਹ ਮਗਰ ਆ ਗਏ ਉਲਟਾ ਉਹਨਾਂ ਨੇ ਆਪਣਾ ਪਰਨਾ ਖੋਲ ਕੇ ਆ ਗਏ ਸਾਡਾ ਬੇਅਦਵੀ ਦਾ ਪੱਤਲਾ ਲਖਾ ਕੇ ਤੇ ਬੋਲਸਾ ਨੇ ਮੁੜ ਕੇ ਮੁਰਸੀ ਸਾਹਿਬ ਨੇ ਸਾਡਿਆਂ ਨੇ ਸਾਡੇ ਤੋਂ ਕਿਹਾ ਬਿਨਾ ਪੁੱਛੇ ਕਿਸੇ ਵੀ ਗਊਸ਼ਾਲਾ ਦੇ ਕਿਸ ਸੰਸਥਾ ਤੋਂ ਉਹਨਾਂ ਨੂੰ ਕੱਲ ਦਾ ਟਾਈਮ ਦੇ ਦਿੱਤਾ 5 ਵਜੇ ਦਾ ਤੇ ਇਸ ਕਰਕੇ ਸਾਨੂੰ ਉਹ ਇੱਥੇ ਮਜਬੂਰਨ ਤਰਨਾ ਲੈਣਾ ਪਿਆ ਸਰਕਾਰ ਦੇ ਬੋ ਤੇ ਪੰਜਾਬ ਪੁਲਿਸ ਦੇ ਵਿਰੁੱਧ ਪ੍ਰੋਟੈਸਟ ਜਿਹੜੇ ਆ ਦੋ ਦਰਖਾਸਤਾਂ ਜਿਹੜੀਆਂ ਸਾਡੇ ਕੋਲ ਮਸੂਲ ਹੋਈਆਂ ਸੀ ਇੱਕ ਦੇ ਵਿੱਚ ਜਿਹੜੀ ਪਾਰਟੀ ਨੇ ਤੁਹਾਨੂੰ ਲਾਇਆ ਇਹ ਕਹਿ ਰਹੇ ਵੀ ਟਿੱਪਰ ਨੇ ਜਿਹੜਾ ਆ ਬੈਕ ਕਰਦੇ ਹੋਏ ਜਿਹੜਾ ਆ ਇੱਕ ਬੱਚਾ ਸੀ ਜਿਹੜਾ ਉਹਨੂੰ ਜ਼ਖਮੀ ਕੀਤਾ ਤੇ ਦੂਸਰੀ ਪਾਰਟੀ ਜਿਹੜੀ ਆ ਉਹ ਤਰਖਾਸ ਦਿੰਦੀ ਆ ਜਿਹੜੀ ਉਹ ਕਹਿ ਰਹੀ ਆ ਵੀ ਸਾਡੀ ਇਹਨਾਂ ਨੇ ਦਾੜੀ ਪੱਟੀ ਆ ਤੇ ਸਾਡੀ ਪੱਗ ਲਾਈ ਆ ਇਸ ਸੰਬੰਧੀ ਜਿਹੜਾ ਇਹਨਾਂ ਨੂੰ ਕੱਲ 5 ਵਜੇ ਦਾ ਟਾਈਮ ਦਿੱਤਾ ਸੀ ਦੋਨੋਂ ਹੀ ਪਾਰਟੀਆਂ ਨੂੰ ਪਰ ਇਹ ਜਿਹੜੀ ਪਾਰਟੀ ਆ ਇਹ ਕਹਿ ਰਹੀ ਵੀ ਉਹਨਾਂ ਨੂੰ ਹੁਣੇ ਹੀ ਬੁਲਾਓ ਤੇ ਇਸ ਕਰਕੇ ਇਹਨਾਂ ਨੇ ਥੋੜਾ ਰੋਸ ਪ੍ਰੋਸੈਸਿੰਗ ਕੀਤਾ ਸੀ ਜੋ ਇਹਨਾਂ ਨਾਲ ਗੱਲਬਾਤ ਹੋ ਗਈ ਆ ਕੱਲ 11 ਵਜੇ ਦਾ ਟਾਈਮ ਜਿਹੜਾ ਦੋਨੋਂ ਪਾਰਟੀਆਂ ਨੇ ਦੇ ਦਿੱਤਾ